ਦੇਖੋ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਸ ਵਾਰੀ ਬੰਪਰ ਹਾਰਵੈਸਟ ਹੋਣ ਦੀ ਆਸ ਹੈ ਐਂਡ ਬਿਲਕੁਲ ਹੋਏਗੀ। ਐਂਡ ਆਲਰੇਡੀ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕਰਨੇ ਸ਼ੁਰੂ ਕੀਤੇ ਜਾ ਚੁੱਕੇ ਨੇ, ਅਤੇ ਜਿਵੇਂ ਕਿ ਸਾਡੀ ਸਰਕਾਰੀ ਖਰੀਦ ਜਿਹੜੀ ਹੈ ਸੋਲਾਂ ਸਤੰਬਰ ਤੋਂ ਸ਼ੁਰੂ ਹੋ ਗਈ ਹੈ, ਅਤੇ ਐਕਚੁਅਲੀ ਜਿਹੜਾ ਮੰਡੀਆਂ ਦੇ ਵਿੱਚ ਸਾਡੀ ਆਮਦ ਹੈ ਉਹ ਇੱਕ ਪਹਿਲੇ ਹਫ਼ਤਾ ਜਿਹੜਾ ਅਕਤੂਬਰ ਹੈ ਉਸ ਤੋਂ ਬਾਅਦ ਜਿਹੜੀ ਹੈ ਇਹ ਪਿਕਅਪ ਕਰੇਗੀ। ਅਤੇ ਬਟ ਜਿਹੜਾ ਪਰਾਲੀ ਨੂੰ ਅੱਗ ਨਾ ਲਾਉਣ ਲਈ ਜੋ ਵੀ ਆਪਾਂ ਲੋੜੀਂਦੇ ਕਦਮ ਨੇ ਆਪਾਂ ਚੱਕਣੇ ਸ਼ੁਰੂ ਕਰਤੇ ਹੈ। ਆਲਰੇਡੀ ਅਸੀਂ ਜ਼ਿਲ੍ਹਾ ਪੱਧਰੀ ਜਿਹੜੀ ਮੀਟਿੰਗ ਹੈ ਉਹ ਜਿਹੜੇ ਵੀ ਸੰਬੰਧਿਤ ਅਧਿਕਾਰੀ ਨੇ ਉਹਨਾਂ ਦੇ ਨਾਲ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਜਿਹੜਾ ਬੀਤਿਆ ਕੱਲ੍ਹ ਅਸੀਂ ਸਾਰੇ ਦੇ ਸਾਰੇ ਜ਼ਿਲ੍ਹੇ ਦੇ ਜਿਹੜੇ ਕਲਸਟਰ ਅਫਸਰ ਅਤੇ ਜਿਹੜੇ ਨੋਡਲ ਅਫਸਰ, ਤਕਰੀਬਨ ਤਿੰਨ ਸੌ ਦੀ ਇਹਨਾਂ ਦੀ ਗਿਣਤੀ ਹੈ, ਸਾਰਿਆਂ ਦੇ ਨਾਲ ਸਮੇਤ ਐਸ ਡੀ ਐਮ ਅਸੀਂ ਵਨ ਟੂ ਵਨ ਜਿਹੜੀ ਮੀਟਿੰਗ ਹੈ ਡੀ ਸੀ ਦਫ਼ਤਰ ਅਸੀਂ ਕੀਤੀ ਹੈ, ਅਤੇ ਜਿਹੜੀਆਂ ਵੀ ਹਦਾਇਤਾਂ ਨੇ ਅਸੀਂ ਉਹਨਾਂ ਨੂੰ ਜਾਣੂ ਕਰਾਇਆ ਅਤੇ ਸਪਸ਼ਟ ਅਤੇ ਸਖਤ ਹਦਾਇਤਾਂ ਕੀਤੀਆਂ ਨੇ ਕਿ ਜਿੱਥੇ ਵੀ ਕਿਤੇ ਕੋਈ ਅੱਗ ਲੱਗਣ ਦੀ ਇਹਨਾਂ ਨੂੰ ਸੂਚਨਾ ਪ੍ਰਾਪਤ ਹੁੰਦੀ ਹੈ ਅਤੇ ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਨਿਯਮਾਂ ਦੇ ਅਨੁਸਾਰ, ਨੋਰਮਸ ਦੇ ਅਨੁਸਾਰ ਰਿਪੋਰਟ ਕਰਨੀ ਹੈ ਐਂਡ ਸਹੀ ਰਿਪੋਰਟ ਕਰਨੀ ਹੈ। ਇਹਦੇ ਬਾਰੇ ਮੈਂ ਖਾਸ ਇੱਕ ਜਿਹੜਾ ਹੈ ਧਿਆਨ ਇਸ ਹਦਾਇਤ ਵੱਲ ਦਿਵਾਉਣਾ ਚਾਹੁੰਦਾ ਕਿ ਜਿੱਥੇ ਕਿਤੇ ਕੋਈ ਰਿਪੋਰਟ ਕੀਤੀ ਜਾਂਦੀ ਹੈ ਕਲਸਟਰ ਅਫਸਰ ਅਤੇ ਨੋਡਲ ਅਫਸਰ ਵੱਲੋਂ ਕਿ no crop residue fire burning found, ਕਹਿਣ ਦਾ ਭਾਵ ਹੈ ਕਿ ਇਸ ਜਗ੍ਹਾ ਦੇ ਉੱਤੇ ਪਰਾਲੀ ਦੀ ਅੱਗ ਜਿਹੜੀ ਹੈ ਨਹੀਂ ਪਾਈ ਗਈ, ਅਜਿਹੇ ਕੇਸਾਂ ਦੇ ਵਿੱਚ ਜਿਹੜਾ ਐਸ ਡੀ ਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, S H O, B D O, ਇਹ ਸਾਰ ਇਹਨਾਂ ਵਿੱਚੋਂ ਕੋਈ ਨਾ ਕੋਈ ਅਧਿਕਾਰੀ ਇਹ ਜ਼ਰੂਰ ਜਾਏਗਾ ਉਸ ਜਗ੍ਹਾ ਦੇ ਉੱਤੇ, ਕਲਸਟਰ ਅਫਸਰ ਅਤੇ ਨੋਡਲ ਅਫਸਰ ਵੱਲੋਂ ਕੋਈ ਕੀਤੀ ਰਿਪੋਰਟ ਜਿਹੜੀ ਹੈ ਉਹਨੂੰ ਵੈਰੀਫਾਈ ਕਰੇਗਾ। ਜਿਹੜੇ ਸਪੋਟ ਦੇ ਉੱਤੇ ਇਨਫੋਰਮੇਸ਼ਨ ਆਈ ਹੈ ਸੈਟਲਾਈਟ ਵੱਲੋਂ ਕਿ ਇੱਥੇ ਅੱਗ ਪਾਈ ਗਈ ਸੀ, ਉਹਦੇ ਸਾਢੇ ਤਿੰਨ ਸੌ ਮੀਟਰ ਦੇ ਘੇਰੇ ਦੇ ਵਿੱਚ ਉਹਦੀ ਵੀਡੀਓਗ੍ਰਾਫੀ ਅਤੇ ਉਹਦੀ ਫੋਟੋਗ੍ਰਾਫੀ ਕਰੇਗਾ ਕਿ ਕਿਤੇ ਕੋਈ ਅੰਸ਼, ਕਿਤੇ ਕੋਈ ਨਿਸ਼ਾਨ ਅੱਗ ਦਾ ਪਾਇਆ ਤਾਂ ਨਹੀਂ ਗਿਆ। ਐਂਡ ਜੇਕਰ ਪਾਇਆ ਗਿਆ ਕਿ ਇਸ ਜਿਹੜਾ ਕਲਸਟਰ ਅਫਸਰ ਅਤੇ ਨੋਡਲ ਅਫਸਰ ਵੱਲੋਂ ਰਿਪੋਰਟ ਜਿਹੜੀ ਹੈ ਉਹ ਗਲਤ ਕੀਤੀ ਗਈ ਹੈ, ਇੱਥੇ ਐਕਚੁਅਲੀ ਪਰਾਲੀ ਨੂੰ ਅੱਗ ਲੱਗੀ ਸੀ, ਅਤੇ ਜੋ ਜ਼ਿਮੀਂਦਾਰ ਨੇ ਉਹਨਾਂ ਦੇ ਖਿਲਾਫ ਜੋ ਕਾਰਵਾਈ ਹੋਣੀ ਉਹ ਤਾਂ ਹੋਏਗੀ ਹੋਏਗੀ, ਨਾਲ ਕਲਸਟਰ ਅਫਸਰ ਅਤੇ ਨੋਡਲ ਅਫਸਰ ਜਿਹੜੇ ਨੇ ਉਹਨਾਂ ਦੇ ਖਿਲਾਫ ਵੀ ਫਾਲਸ ਰਿਪੋਰਟਿੰਗ ਦੀ ਜਿਹੜੀ ਹੈ ਕਾਰਵਾਈ ਆਰੰਭੀ ਜਾਏਗੀ। ਅਤੇ ਇਸ ਤੋਂ ਇਲਾਵਾ ਜਿਹੜਾ ਆਉਣ ਵਾਲਾ ਹਫ਼ਤਾ ਹੈ ਉਹਦੇ ਵਿੱਚ ਅਸੀਂ ਕਿਸਾਨ ਯੂਨੀਅਨਸ ਦੇ ਨਾਲ ਵੀ ਮੀਟਿੰਗ ਜਿਹੜੀ ਹੈ ਪਲਾਨ ਆਊਟ ਕਰ ਲਈ ਹੋਈ ਹੈ। ਇਹਦੇ ਬਾਰੇ ਮੇਰੇ ਐਸ ਐਸ ਪੀ ਸਾਹਿਬ ਨਾਲ ਗੱਲ ਹੋ ਗਈ ਹੈ। ਇਹਦੇ ਨਾਲ ਨਾਲ ਅਸੀਂ ਜਿਹੜਾ ਸ਼ਡਿਊਲ ਹੈ ਉਹ ਬਣਾ ਲਿਆ, ਜਿਹੜੇ ਟੋਪ ਜਿਹੜੇ ਸਾਡੇ ਪੱਚੀ ਹੋਟਸਪੋਟ ਪਿੰਡ ਨੇ ਜਿੱਥੇ ਮੈਕਸੀਮਮ ਅੱਗਾਂ ਜਿਹੜੀਆਂ ਨੇ ਪਿਛਲੇ ਸਾਲਾਂ ਦੇ ਵਿੱਚ ਲੱਗੀਆਂ ਨੇ, ਉਹਨਾਂ ਦਾ ਅਸੀਂ ਵਿਜ਼ਿਟ ਸ਼ਡਿਊਲ ਤਿਆਰ ਕਰ ਲਿਆ, ਜਿਹਦੇ ਵਿੱਚ ਮੈਂ, ਐਸ ਐਸ ਪੀ, ਸੰਬੰਧਿਤ S D M, D S P, S H O, ਮੁੱਖ ਖੇਤੀਬਾੜੀ ਅਫਸਰ, ਐਕਸੀਅਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਸਾਰੀ ਸਾਡੀ ਅਫਸਰਾਂ ਦੀ ਟੀਮ ਜਾ ਕੇ ਉੱਥੇ ਜ਼ਿਮੀਂਦਾਰਾਂ ਨਾਲ ਗੱਲਬਾਤ ਕਰੇਗੀ। ਉਹਨਾਂ ਦੀ ਜੋ ਵੀ ਗੱਲਬਾਤ ਹੈ ਸੁਣ ਕੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ, ਅਪੀਲ ਕਰਾਂਗੇ ਅਤੇ ਆਪਣੇ ਵੱਲੋਂ ਜੋ ਵੀ ਕਰਨ ਵਾਲੇ ਯਤਨ ਨੇ, ਅਸੀਂ ਸਾਰੇ ਦੇ ਸਾਰੇ ਕਰਾਂਗੇ ਕਿ ਜੇ ਉਹਨਾਂ ਨੂੰ ਕਿਸੇ ਮਸ਼ੀਨ ਦੀ ਲੋੜ ਹੈ ਕਿ ਉਹਨਾਂ ਨੂੰ ਮਸ਼ੀਨਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਜਾ ਸਕੇ ਅਤੇ ਬਟ ਅੱਗ ਜਿਹੜੀ ਹੈ ਉਹਨਾਂ ਪਿੰਡਾਂ ਦੇ ਵਿੱਚ ਨਾ ਲੱਗੇ। ਅਤੇ ਇਸ ਤੋਂ ਇਲਾਵਾ ਅਸੀਂ ਪੰਚਾਇਤਾਂ ਦੇ ਨਾਲ ਵੀ ਇੱਕ ਜਿਹੜਾ ਸੈਮੀਨਾਰ ਜਿਹੜਾ ਹੈ ਉਹ ਪਲੈਨ ਆਊਟ ਕਰ ਲਿਆ, ਉਹ ਵੀ ਆਉਣ ਵਾਲੇ ਹਫ਼ਤੇ ਦੇ ਵਿੱਚ ਹੀ ਹੈ। ਸੋ ਅਗਲੇ ਹਫ਼ਤੇ ਤੋਂ ਸਾਡੀ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ, ਜਿਹੜੀ ਲੋਕਾਂ ਦੇ ਨਾਲ ਮੁਲਾਕਾਤ ਹੈ, ਉਹ ਅਸੀਂ ਸ਼ੁਰੂ ਕਰ ਰਹੇ ਹਾਂ। ਅਤੇ ਮੈਂ ਆਸ ਕਰਦਾ ਕਿ ਇਸ ਵਾਰੀ ਜਿਹੜਾ ਸਾਡਾ ਇਸ ਪੱਖੋਂ ਸੰਗਰੂਰ ਜਿਹੜਾ ਹੈ ਉਹਦੀ ਸਥਿਤੀ ਬਹੁਤ ਬਿਹਤਰ ਹੋਏਗੀ। ਅਤੇ ਇਹਨਾਂ ਸ਼ਬਦਾਂ ਨਾਲ ਦੇ ਨਾਲ ਧੰਨਵਾਦ।